ਹਿੱਟ ਐਂਡ ਰਨ ਕਾਨੂੰਨ ਦੀ ਸਜ਼ਾ ਨੂੰ ਲੈ ਕੇ ਦੇਸ਼ ਭਰ ਦੇ ਟਰੱਕ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਕਾਰਨ ਸਮੁੱਚੇ ਭਾਰਤ 'ਚ ਤੇਲ ਸਪਲਾਈ ਪ੍ਰਭਾਵਿਤ ਹੋਈ ਹੈ। ਲੋਕਾਂ ਨੂੰ ਖਦਸ਼ਾ ਹੈ ਕਿ ਇਹ ਹੜਤਾਲ ਲੰਮੀ ਵੀ ਚੱਲ ਸਕਦੀ ਹੈ, ਜਿਸ ਕਾਰਨ ਲੋਕ ਆਪਣੇ ਵਾਹਨਾਂ ਦੀਆਂ ਟੈਂਕੀਆਂ ਫੁੱਲ ਕਰਵਾ ਰਹੇ ਹਨ, ਤੇਲ ਸਟੋਰ ਕਰ ਰਹੇ ਹਨ। ਪੈਟਰੋਲ ਪੰਪਾਂ ਤੇ ਲੰਮੀਆਂ ਕਤਾਰਾਂ ਵੇਖਣ ਨੂੰ ਮਿਲ ਰਹੀਆਂ ਹਨ। ਪੈਟਰੋਲ ਪੰਪਾਂ ਤੇ ਕਾਫੀ ਭੀੜ ਵੇਖਣ ਨੂੰ ਮਿਲ ਰਹੀ ਹੈ। ਲੋਕਾਂ ਵਿੱਚ ਤੇਲ ਪਾਉਣ ਨੂੰ ਲੈ ਕੇ ਹਫੜਾ ਦਫੜੀ ਮੱਚੀ ਹੋਈ ਹੈ। ਟਰੱਕ ਡਰਾਈਵਰਾਂ ਦੀ ਇਸ ਹੜਤਾਲ ਦਾ ਅਸਰ ਆਮ ਲੋਕਾਂ ਦੀਆਂ ਜੇਬਾਂ ਤੇ ਪੈ ਸਕਦਾ ਹੈ। ਹੜਤਾਲ ਕਾਰਨ ਅਨਾਜ, ਦਵਾਈਆਂ ਅਤੇ ਰਸੋਈ ਗੈਸ ਵਰਗੀਆਂ ਵਸਤੂਆਂ ਦੀ ਕਮੀ ਹੋ ਸਕਦੀ ਹੈ। ਕੀ ਨਾਮ ਆਪਣਾ?
ਤੇਲ ਦੀ ਪ੍ਰੋਬਲਮ ਆ ਰਹੀ ਹੈ ਦੁਨੀਆ ਸਾਰਿਆਂ ਨੂੰ। ਦੁ- ਦੁਨੀਆ ਕਹਿੰਦੇ ਤੇਲ ਬੰਦ ਹੋ ਰਿਹਾ, ਕੀ ਹੋ ਰਿਹਾ, ਹੜਤਾਲਾਂ ਹੋ ਰਹੀਆਂ, ਕਹਿੰਦੇ ਤੇਲ ਜ- ਫਟਾਫਟ ਲੋਕ ਤੇਲ ਦੇ ਦੁਆਲੇ ਹੋ ਗਏ ਆ।
ਆਉਣ ਵਾਲੇ ਦਿਨਾਂ ਦੇ ਵਿੱਚ ਤੇਲ ਬੰਦ ਹੋਣ ਨਾਲ ਕੀ ਅਸਰ ਪੈ ਸਕਦਾ?
ਆਉਣ ਵਾਲੇ ਦਿਨਾਂ ਦੇ ਵਿੱਚ ਤੇਲ ਹੁਣ ਬੰਦ ਹੋਣ ਦੇ ਚ- ਆਸਾਰ ਦਿਖ ਰਹੇ ਆ। ਇਸ ਵਾਸਤੇ ਦੁਨੀਆ ਤੇਲ ਨੂੰ ਤਾਂ ਟੁੱਟ ਕੇ ਪੈ ਗਈ ਆ ਤੇ ਹੁਣ ਜਿਸ ਤਰ੍ਹਾਂ ਵੀ ਸਾਰਾ ਰਸ਼ ਹੋ ਰਿਹਾ, ਲੋਕ ਇੱਕ ਦੂਜੇ ਦੇ ਵਿੱਚ ਵੱਜਣ ਡਏ ਆ।
ਹੋ ਗਿਆ ਵਾ, ਸਰਕਾਰ ਦੀ ਤੇ ਗੱਲ ਛੱਡੋ ਤੁਸੀਂ।
ਮੋਦੀ ਸਰਕਾਰ ਨੇ ਬੇੜਾ ਗਰਕ ਕਰਤਾ ਹਿੰਦੁਸਤਾਨ ਦਾ।
ਇੱਥੇ ਸਰਕਾਰ ਨੇ ਆਣ ਕੇ ਥੋੜਾ ਤੇਲ ਪਾਉਣਾ, ਤੇਲ
ਹਿੱਟ ਐਂਡ ਰਨ ਵਾਲੇ ਕੇਸ ਦੇ ਵਿੱਚ ਦਸ ਸਾਲ ਦੀ ਸਜ਼ਾ ਕਰਤੀ ਟਰੱਕ ਡਰਾਈਵਰਾਂ ਨੂੰ, ਉਹਨਾਂ ਨੇ ਹੜਤਾਲ ਕੀਤੀ ਆ ਤੇ ਆ ਇੱਕਦਮ ਸਾਰੇ ਆ ਗਏ ਆ। ਹੋਰ ਗੱਲ ਕੋਈ ਨਹੀਂ, ਸਵੇਰੇ ਭਾਵੇਂ ਪੰਪ ਫੇਰ ਖੁੱਲੇ ਹੋਣ ਤੇ ਹੜਤਾਲ ਮੁੱਕ ਜੇ।
ਪਰ ਨਹੀਂ, ਸੌ ਸੌ ਦਾ ਦੋ ਸੌ ਕਿਤੇ ਗੁਜ਼ਾਰੇ ਜੋਗਾ ਤੇ ਕਿਹਨੂੰ ਪਾਓ।
ਥੋੜਾ ਥੋੜਾ ਪਾ ਦਿਓ ਸਾਰਿਆਂ ਨੂੰ। ਪੰਪ ਵਾਲਿਆਂ ਦੇ ਲਾਈਨ ਬਣਾ ਕੇ ਆਓ ਤੇ ਲੋਕੀ ਦੇ ਲਾਈਨ ਕੀ ਇੱਕ ਇੱਧਰੋਂ ਆਈਦਾ, ਇੱਕ ਇੱਧਰੋਂ ਆਈਦਾ। ਪੰਪ ਵਾਲੇ ਦੇ ਵਿਚਾਰੇ ਆਪ ਦੁਖੀ ਹੋਏ ਪਏ ਆ ਤੇ
ਲੀਟਰ ਲੀਟਰ ਪਾ ਦੇਣ ਸਾਨੂੰ, ਲੀਟਰ ਲੀਟਰ। ਸੱਤ ਵਜੇ ਤੱਕ ਖਲੋਤੇ ਅਸੀਂ, ਕਮ ਸੇ ਕਮ ਇੱਕ ਲੀਟਰ ਹੀ ਪਾਉਣ।
ਠੀਕ ਆ। ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਗਗਨਦੀਪ ਸਿੰਘ ਆ ਜੀ।
ਅੱਛਾ, ਜਿਹੜੀ ਤੇਲ ਦੀ ਸਮੱਸਿਆ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਵੀਰ ਜੀ। ਤੁਸੀਂ ਦੇਖ ਸਕਦੇ ਹੋ ਪਿੱਛੇ ਅਸੀਂ ਇੱਕ ਘੰਟਾ ਆਲਮੋਸਟ ਹੋ ਗਿਆ ਕਿ ਲਾਈਨਾਂ ਵਿੱਚ ਲੱਗੇ ਹੋਏ ਆ, ਖੜੇ ਆ, ਪਰ ਕੋਈ ਮਤਲਬ ਇਹ ਸਾਡੀ ਸਰਕਾਰ ਦੇ ਸਾਰੇ ਜਿਹੜੀ ਨਵੀਂ ਸਰਕਾਰ ਆਈ ਆ, ਕੁਝ ਉਹਨਾਂ ਦੇ ਕਰਕੇ ਸਾਡੀ ਆਮ ਪਬਲਿਕ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵੀਰ ਜੀ। ਸਰਕਾਰ ਵੀਰ ਜੀ ਦੇਖੋ, ਸਰਕਾਰ ਜਿਹੜੀ ਵੀ ਆਪਾਂ ਬਣਾਉਂਦੇ ਆ, ਬਣਾਉਂਦੇ ਤੇ ਆਪਣੇ ਫਾਇਦੇ ਵਾਸਤੇ ਆ, ਬਟ ਉਹ ਆਪਣਾ ਜਦੋਂ ਉਹਨਾਂ ਨੂੰ ਕੁਰਸੀ ਮਿਲ ਜਾਂਦੀ ਹੈ, ਉਸ ਤੋਂ ਬਾਅਦ ਫਿਰ ਉਹ ਆਪਣਾ ਸੋਚਦੀ ਆ, ਆਮ ਬੰਦੇ ਦਾ ਕੁਝ ਨਹੀਂ ਸੋਚਦੀ।
ਜਿਹੜੀ ਤੇਲ ਤੇਲ ਦੀ ਇੰਨੀ ਪ੍ਰੋਬਲਮ ਆ ਰਹੀ ਆ, ਕਿ ਕੀ ਇਹਦੇ ਨਾਲ ਅਸਰ ਪੈ ਸਕਦਾ ਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ, ਦੇਖੋ ਕੋਈ ਵੀ ਵਾਹਨ ਆ, ਕੋਈ ਵੀ ਮਸ਼ੀਨਰੀ ਆ, ਬਿਨਾਂ ਤੇਲ ਤੋਂ ਤਾਂ ਚੱਲੇਗੀ ਨਹੀਂ। ਤੇ ਬਾਕੀ ਰਹੀ ਗੱਲ ਜਿਹੜੇ ਆ ਨਵੇਂ ਰੂਲ ਫੇਰ ਕੱਢਤੇ ਨੇ, ਅਸੀਂ ਵੀ ਡਰਾਈਵਰ ਭਰਾਵਾਂ, ਸਾਡੀਆਂ ਗੱਡੀਆਂ ਖੜੀਆਂ ਨੇ, ਜਿਹੜੇ ਨਵੇਂ ਰੂਲ ਕੱਢੀ ਜਾ ਰਹੇ ਆ ਕਿ ਮਤਲਬ ਇਹ ਜੋ ਵੀ ਗੱਡੀ ਕਿਤੇ ਇਨ ਕੇਸ ਕੋਈ ਐਕਸੀਡੈਂਟ ਹੁੰਦਾ ਜਾਂ ਕੁਝ ਵੀ ਹੁੰਦਾ, ਉਹਨੂੰ ਦਸ ਸਾਲ ਦੀ ਕੈਦ ਤੇ ਸੱਤ ਲੱਖ ਰੁਪਇਆ ਜੁਰਮਾਨਾ। ਵੀਰ ਜੀ, ਤੁਸੀਂ ਆਪ ਦੱਸੋ ਕਿ ਆਮ ਹੀ ਮਤਲਬ ਲੋਕ ਘਰਾਂ ਤੋਂ ਬਾਹਰ ਨਿਕਲਦੇ ਨੇ, ਹੁਣ ਪਤਾ ਨਹੀਂ ਕਿਸ ਵੇਲੇ ਐਕਸੀਡੈਂਟ ਜਾਂ ਐਕਸੀਡੈਂਟ ਹੋ ਸਕਦਾ, ਤੇ ਆਮ ਜਿਹੜੇ ਸਾਡੇ ਵਰਗੇ ਗਰੀਬ ਪਰਿਵਾਰ ਵਾਲੇ ਜਾਂ ਡਰਾਈਵਰ ਵੀਰ, ਉਹ ਇੰਨਾ ਪੈਸਾ ਕਿੱਥੋਂ ਪੇਡ ਕਰਨਗੇ? ਇਸ ਕਰਕੇ ਚੱਕਾ ਜਾਮ ਦੀ ਆਵਾਜ਼ ਆ ਰਹੀ ਆ ਕਿ ਚੱਕਾ ਜਾਮ ਹੋਏਗਾ, ਤਾਂ ਹੀ ਆਮ ਲੋਕ ਸਾਰੇ ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਬਹੁਤ ਪਰੇਸ਼ਾਨੀ ਆ ਸਾਨੂੰ। ਇੱਕ ਘੰਟਾ ਹੋ ਗਿਆ ਵੀਰੇ ਇਸ ਲਾਈਨ 'ਚ ਖੜੇ ਨੂੰ।
ਸਰਕਾਰ ਦੇ ਇਸ ਫੈਸਲੇ ਦੇ ਨਾਲ ਖੁਸ਼ ਨਹੀਂ ਹੈਗੀ ਡਰਾਈਵਰ?
ਕੋਈ ਖੁ- ਅਸੀਂ ਡਰਾਈਵਰ ਛੱਡੋ, ਕੋਈ ਵੀ ਨਹੀਂ ਖੁਸ਼ ਭਾਈ। ਤੁਹਾਨੂੰ ਪਤਾ ਕਿ ਰਸਤਿਆਂ ਤੇ ਹਰ ਕੋਈ ਕੋਈ ਐਮਰਜੈਂਸੀ, ਕਿਤੇ ਫਲਾਈਟ ਤੇ ਜਾਣਾ ਕਿਸੇ ਨੇ, ਕਿਸੇ ਨੇ ਕੋਈ ਵੀ ਜਾ ਰਿਹਾ ਐਮਰਜੈਂਸੀ ਤੇ, ਹਰ ਇੱਕ ਬੰਦੇ ਵਾਸਤੇ ਵੀ ਜੀ ਬਹੁਤ ਪ੍ਰੋਬਲਮ ਆ ਰਹੀ ਹੈ।
ਸਰਕਾਰ ਕਾਨੂੰਨ ਤੇ ਬਣਾ ਦਿੰਦੀ ਆ, ਪਰ ਸੜਕਾਂ ਦਾ ਬਹੁਤ ਮਾੜਾ ਹਾਲ ਆ।
ਜੀ। ਬਿਲਕੁਲ ਵੀਰ ਜੀ, ਤੁਸੀਂ ਆਹੀ ਰੋਡ ਦੇਖ ਲਓ, ਸਿੰਗਲ ਰੋਡ ਆ, ਹੁਣ ਰੋਡ ਦੇ ਉੱਪਰ ਜਾਮ ਲੱਗਿਆ, ਹੁਣ ਇੱਥੇ ਐਕਸੀਡੈਂਟ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਨੇ। ਉੱਪਰੋਂ ਤੁਹਾਨੂੰ ਪਤਾ ਫੌਗ ਦਾ ਸੀਜ਼ਨ ਚੱਲਦਾ ਪਿਆ ਏ, ਹਰ ਬੰਦੇ ਲਈ ਬਹੁਤ ਜ਼ਿਆਦਾ ਪਰੇਸ਼ਾਨੀ ਆ। ਸਰਕਾਰ ਆਮ ਪ- ਬੰਦੇ ਵਾਸਤੇ ਨਹੀਂ ਸੋਚਦੀ ਪਈ, ਬਟ ਉਹ ਆਪਣੇ ਹੀ ਬਸ ਕੁਰਸੀ ਨੂੰ ਦੇਖ ਰਹੀ ਹੈ ਜੀ।
ਉਹ ਮਰਾ ਕੇ ਕਰਾਂ ਦੇ ਫੁੱਲ।
ਇੱਕ ਵੀਰ ਤੋਰ ਲੈਂਦੇ ਉਹਨਾਂ, ਜੇ ਤੂੰ ਗੱਡੀ ਗਾਂਹ ਕਰ, ਫਿਰ ਦੂਜਾ ਆਪਣਾ ਆਪਣਾ ਨੰਬਰ।
ਬਾਊ ਜੀ, ਕੀ ਨਾਮ ਆਪਣਾ?
ਮੇਰਾ ਨਾਮ ਵਿਨੋਦ ਤਲਵਾੜ।
ਆ ਜਿਹੜੀਆਂ ਲੰਮੀਆਂ ਲਾਈਨਾਂ ਲੱਗੀਆਂ ਵਾ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤੇ ਗੌਰਮੈਂਟ ਦੇ ਕੰਮ ਹੈ। ਸਾਡੇ ਕੋਲ ਜਿੰਨਾ ਸਟਾਕ ਸੀ, ਮੈਂ ਤੇ ਸਵੇਰ ਦਾ ਵੇਚ ਦਿੱਤਾ। ਜਿੰਨਾ ਮਾਲ ਸੀ ਅਸੀਂ ਵੇਚਤਾ। ਸਵੇਰੇ ਮਾਲ ਸ- ਮਾਲ ਅਸੀਂ ਅਹ, ਆਪਾਂ
ਆਪਾਂ ਕੱਢੀ ਜਾਂਦੇ ਪਏ ਹੋਰ।
ਜੇ ਇਦਾਂ ਹੀ ਤੇਲ ਤੇਲ ਬੰਦ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਸਰ ਪੈ ਸਕਦਾ ਵਾ?
ਆਰਡਰ ਕਰ ਮਾਲ ਆਰਡਰ ਮਾਲ ਆਰਡਰ, ਸਰਦਾਰ ਜੀ, ਗੱਲ ਪੂਰੀ ਕਰ ਲੈਂਦੇ ਹੋ।
ਮਾੜੀ ਹੈਗੀ ਸਥਿਤੀ, ਮਾੜੀ ਹੈਗੀ ਹੈ।
ਮਾਲ ਅਸੀਂ ਆਰਡਰ ਕਰਤਾ, ਜੇ ਮਾਲ ਆਂਦਾ ਤਾਂ ਅਸੀਂ ਵੇਚਦੇ ਰਹਾਂਗੇ। ਸਾਨੂੰ ਕੀ ਲੋੜ ਹੈ ਮਾਲ? ਅਸੀਂ ਸਟਾਕ ਕਰਕੇ ਕੀ ਕਰਨਾ ਮਾਲ?
ਪਰ ਪਰ ਮਾਲ ਤੇ ਤਾਂ ਹੀ ਆਏਗਾ ਜੇ ਹੜਤਾਲ ਖੁੱਲੇਗੀ ਤੇ।
ਇਹ ਤੇ ਤੁਹਾਨੂੰ ਵੀ ਪਤਾ ਮਹਾਰਾਜ,
ਬਿਲਕੁਲ ਬਿਲਕੁਲ, ਇਹ ਗੌਰਮੈਂਟ ਦਾ ਕੰਮ ਹੈ ਜੀ।
ਹਾਂਜੀ ਹਾਂਜੀ।
ਸਾਡਾ ਜ਼ਿਆਦਾ ਤੁਹਾਨੂੰ ਪਤਾ ਹੈ।
ਇਹ ਕੀ ਦਿੱਕਤ ਆ ਸਕਦੀ ਹੈ ਜੇ ਇਦਾਂ ਹੀ ਤੇਲ ਬੰਦ ਰਿਹਾ ਤੇ? ਤੁਹਾਡੇ ਵੀ ਕਾਰੋਬਾਰ ਤੇ ਅਸਰ ਪੈ ਸਕਦਾ।
ਇਹ ਤੁਹਾਨੂੰ ਪਤਾ ਹੀ ਹੈ, ਸਾਰੇ ਕ- ਕਾਰੋਬਾਰ, ਸਾਰੇ ਕਾਰੋਬਾਰ।
ਸਾਰੇ ਕਾਰੋਬਾਰਾਂ ਤੇ ਅਸਰ ਪਏਗਾ ਜੀ, ਸਾਰਿਆਂ ਦੇ। ਮਹਿੰਗਾਈ ਵਧੇਗੀ, ਹਰ ਚੀਜ਼ ਵਧੇਗੀ, ਕਾਰੋਬਾਰ ਤੇ ਠੱਪ ਹੋ ਜਾਣਗੇ ਸਾਰਿਆਂ ਦੇ।
ਦਾਸ ਕੁਲਵੰਤ ਸਿੰਘ ਕੋਟਲਾ ਗੁੱਜਰਾਂ, ਹਲਕਾ ਮਜੀਠਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਆ ਜਿਹੜਾ ਤੇਲ ਦਾ ਇੰਨਾ ਰੌਲਾ ਪਿਆ ਵਾ, ਲੰਮੀਆਂ ਕਤਾਰਾਂ ਲੱਗੀਆਂ ਵਾ ਪੈਟਰੋਲ ਪੰਪਾਂ ਦੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜੀ ਜਿਵੇਂ ਕਿ ਮੋਦੀ ਸਰਕਾਰ ਨੇ ਜਿੱਦਾਂ ਦੇ ਅਹ, ਡਰਾਈਵਰਾਂ ਵਾਸਤੇ ਭਿਆਨਕ ਕਾਨੂੰਨ ਜਿਹੜੇ ਲਿਆਂਦੇ ਆ, ਤੇ ਉਸ ਕਾਨੂੰਨ ਦੀ ਆਪਣਾ ਆਪਾਂ ਨਿੰਦਾ ਕਰਦੇ ਆ ਤੇ ਆਪਾਂ ਡਰਾਈਵਰਾਂ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਆ ਅੱਜ ਕਿ ਜਿਵੇਂ ਕਿ ਸਰ- ਅੱਜ ਜੇ ਡਰਾਈਵਰਾਂ ਦੇ ਉਲਟ ਕਾਨੂੰਨ ਜਿਹੜੇ ਬਣਾਏ ਗਏ ਆ, ਇਹ ਕੇਂਦਰ ਸਰਕਾਰ ਨੇ ਕੋਈ ਸੋਚ ਸਮਝ ਕੇ ਨਹੀਂ ਕੀਤੇ। ਕੇਂਦਰ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਕਿ ਪੰਜਾਬ ਦੀਆਂ ਟੁੱਟੀਆਂ ਸੜਕਾਂ ਦਾ ਨਿੱਤ ਦਿਹਾੜੇ ਰੌਲਾ ਪੈ ਰਿਹਾ ਵਾ, ਔਰ ਜਿਵੇਂ ਕਿ ਨਿੱਤ ਦਿਹਾੜੇ ਰੌਲਾ ਪੈ ਰਿਹਾ ਅ, ਟੁੱਟੀਆਂ ਸੜਕਾਂ ਦਾ, ਤੇ ਉਹਦੇ ਸਬੰਧ ਵਿੱਚ ਹਰ ਕੋਈ ਜਿਹੜਾ ਵਾ ਉਹ ਆਪਣੀ ਗੱਡੀ ਨੂੰ ਬਚਾਉਣ ਦਾ ਮਾਰਾ ਚੰਗੇ ਬੰਦੇ ਦੀ ਆਪਣੀ ਗੱ- ਗੱਡੀ ਬਚਾਉਂਦੇ ਆ, ਬਚਾਉਂਦੇ ਐਕਸੀਡੈਂਟ ਹੁੰਦੇ ਆ। ਸੋ ਪਹਿਲੇ ਨੰਬਰ ਤੇ ਤਾਂ ਕੇਂਦਰ ਸਰਕਾਰ ਇਹ ਜਿਹੜਾ ਵਾ ਇਹ, ਉਹ ਡਰਾਈਵਰਾਂ ਨੇ ਜਿਹੜੀ ਹੜਤਾਲ ਕੀਤੀ ਹੈ ਜਾਇਜ਼ ਹੈ।
ਜਿੱਦਾਂ ਡਰਾਈਵਰਾਂ ਵੱਲੋਂ ਤੇਲ ਰਿਫਾਈਨਰੀਆਂ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਸਰ ਪੈ ਸਕਦਾ ਇਹ ਚੀਜ਼ ਦਾ?
ਇਹ ਜੀ ਬਹੁਤ ਜ਼ਿਆਦਾ ਵੱਡਾ ਅਸਰ ਪੈ ਸਕਦਾ ਵਾ। ਜਿੰਨਾ ਵੀ ਅੱਜ ਮਤਲਬ ਕਿ ਵੇਖੀਏ ਕਿ ਦੇਸ਼ ਦੀ ਤੇ ਅੱਗੇ ਦੁਰਦਸ਼ਾ ਬੜੀ ਮਾੜੀ ਆ, ਨਿੱਤ ਦਿਹਾੜੇ ਜੇ ਡਰਾਈਵਰਾਂ ਦੀਆਂ ਵੀ ਹੜਤਾਲਾਂ ਹੋਣਗੀਆਂ, ਸਮੇਂ ਸਿਰ ਮਾਲ ਨਹੀਂ ਪਹੁੰਚੂਗਾ ਤੇ ਮਹਿੰਗਾਈ ਹੋਊਗੀ ਹੋਰੇ ਤੋਂ ਅੱਗੇ ਤੇ ਆਪਾਂ ਕਹਿ ਨਹੀਂ ਸਕਦੇ। ਜਿਵੇਂ ਹੁਣ ਤੇਲ ਦੀਆਂ ਲਾਈਨਾਂ ਲੱਗੀਆਂ ਪਈਆਂ, ਲੋਕਾਂ ਲੋਕਾਂ ਨੂੰ ਇੰਜ ਹੋ ਗਿਆ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਲਾਈਨਾਂ ਲੱਗੀਆਂ। ਸੋ ਇਹ ਵਜ੍ਹਾ ਆ ਸਰਕਾਰ ਦੀ। ਇਹਦੇ ਨਾਲ ਦੋ ਅਰਥ ਨਿਕਲਦੇ ਆ ਕਿ ਸਰਕਾਰ ਹੋਰ ਤੇਲ ਮਹਿੰਗਾ ਕਰੂਗੀ, ਜਿਹੜੀਆਂ ਸਰਕਾਰ ਦੀਆਂ ਕੂਟ ਨੀਤੀਆਂ ਨੇ। ਬਿਲਕੁਲ ਜੀ, ਕਾਨੂੰਨ ਇਹ ਜਿਹੜਾ ਵਾ ਵਾਪਸ ਲੈਣਾ ਚਾਹੀਦਾ ਮੋਦੀ ਸਰਕਾਰ ਨੂੰ। ਆਪਾਂ ਇਹੋ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਗੰਦੇ ਜਿਹੇ ਕਾਨੂੰਨ ਆ, ਜਿਹੜਾ ਇਹ ਡਰਾਈਵਰਾਂ ਦਾ ਕਾਨੂੰਨ ਤੁਸੀਂ ਬਣਾਇਆ, ਇਹਨੂੰ ਵਾਪਸ ਲਓ। ਇਸ ਤਰ੍ਹਾਂ ਜੇ ਹਿੰਦੁਸਤਾਨ ਜਾਂ ਭਾਰਤ ਜਾਂ ਪੰਜਾਬ ਕਿਸੇ ਵੀ ਤਰ੍ਹਾਂ ਜਿਹੜਾ ਕਾਨੂੰਨ ਆ ਲੋਕਤੰਤਰ ਦੀ ਉਲੰਘਣਾ ਆ ਤੇ ਡਰਾਈਵਰਾਂ ਦੇ ਬਿਲਕੁਲ ਹੱਕ 'ਚ ਨਹੀਂ ਹੈਗਾ। ਡਰਾਈਵਰ ਮਾਰੇ ਜਾਣਗੇ, ਕਿਸਾਨ ਮਾਰਿਆ ਜਾਊਗਾ, ਮਜ਼ਦੂਰ ਮਾਰਿਆ ਜਾਊਗਾ, ਦੁਕਾਨਦਾਰ ਮਾਰਿਆ ਜਾਊਗਾ। ਇਸ ਕਰਕੇ ਹਰ ਤਰ੍ਹਾਂ ਦਾ ਜਿਹੜਾ ਭਾਰਤ ਦਾ ਰਹਿੰਦਾ ਹੋਇਆ ਬਸ਼ਿੰਦਾ ਉਹ ਮਤਲਬ ਕਿ ਉਹਦੇ ਵਾਸਤੇ ਮਹਿੰਗਾਈ ਦੀ ਫਿਰ ਇਸੇ ਤਰ੍ਹਾਂ ਹੋਊਗਾ। ਉਹ ਲੋਕ ਆਤਮ ਹੱਤਿਆ ਨਹੀਂ ਕਰਨਗੇ ਤੇ ਕੀ ਕਰਨਗੇ ਜਦੋਂ ਲੋਕਾਂ ਕੋਲ ਰੋਟੀ ਖਾਣ ਲਈ ਕੋਈ ਰਜੀਆ ਹੀ ਨਾ ਰਿਹਾ।
ਇਹ ਤੇ ਕੁਝ ਚਿਰ ਪਹਿਲਾਂ ਵੀ ਮੋਦੀ ਮੋਦੀ ਸਰਕਾਰ ਵੱਲੋਂ ਨੋਟਬੰਦੀ ਕੀਤੀ ਗਈ ਸੀ, ਫਿਰ ਉਦਾਂ ਦੇ ਹਾਲਾਤ ਵੇਖਣ ਨੂੰ ਮਿਲ ਰਹੇ ਆ।
ਵੇਖੋ, ਮੋਦੀ ਸਰਕਾਰ ਜਿਹੜਾ ਵਾ ਕਾਰਪੋਰੇਟ ਘਰਾਣਿਆਂ ਨੂੰ ਤਗੜਿਆਂ ਕਰ ਰਿਹਾ ਵਾ, ਗਰੀਬਾਂ ਨੂੰ ਨਹੀਂ ਕਰ ਰਿਹਾ। ਫਿਰ ਮੈਂ ਇਹੋ ਗੱਲ ਦੱਸਾ ਰਿਹਾ ਕਿ ਨੋਟਬੰਦੀ ਦੇ ਵਿੱਚ ਤਗੜੇ ਤਗੜੇ ਹੋ ਗਏ, ਮਾੜੇ ਜਿਹੜੇ ਉਹ ਰਗੜੇ ਗਏ। ਹੁਣ ਵੀ ਇਹਦੀ ਉਹੋ ਹੀ ਦਸ਼ਾ ਆ ਕਿ ਹੋਰ ਮਹਿੰਗਾਈ ਕਰਨੀ ਚਾਹੁੰਦਾ ਵਾ। ਉਹਦੀ ਇਹ ਆਪਣਾ ਉਹਦੀ ਨੀਤੀ ਇਹ ਆ, ਪਾਲਿਸੀ ਇਹ ਆ ਮੋਦੀ ਸਰਕਾਰ ਦੀ।
ਐਂਡ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਐਂਡ ਤੇ ਇਹੋ ਹੀ ਅਸੀਂ ਕਹਿਣਾ ਚਾਹੁੰਦੇ ਆ ਕਿ ਜਿਹੜਾ ਇਹ ਕਾਨੂੰਨ ਆ ਇਹਨੂੰ ਵਾਪਸ ਲਿਆ ਜਾਵੇ ਤੇ ਇਹ ਚੰਗੀ ਤਰ੍ਹਾਂ ਗੌਰ ਕੀਤਾ ਜਾਵੇ। ਇਹ ਕਾਨੂੰਨ ਜਿਹੜਾ ਵਾ ਇਹਦੀ ਆਪਾਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ, ਜਿਹੜਾ ਡਰਾਈਵਰਾਂ ਦੇ ਖਿਲਾਫ ਇਹ ਕਾਨੂੰਨ ਬਣਾਇਆ ਗਿਆ ਵਾ।